ਮਾਂ ਵਿਲਕਦੀ ਪੁੱਤਰਾ ਦੋ ਟੁਕ ਰੋਟੀ ਨੂੰ, ਪੋਤੀ ਪੋਤਾ ਕੋਈ ਵੀ ਨੇੜੇ ਆਵੇ ਨਾ। ਤੇ ਬਹੁਤ ਪਿਆਰ ਮਿਲ ਰਿਹਾ ਸਰੋਤਿਆਂ ਵੱਲੋਂ, ਬਹੁਤ ਸੋਹਣਾ। ਸੈਡ ਗੀਤ ਦੇ ਵਿੱਚ ਵੇਖੋ ਜੀ, ਮਾਹੌਲ ਗਾਇਕੀ ਦਾ ਵੀ ਮਿਲ ਜਾਂਦਾ ਹੈਗਾ।
ਹਾਂਜੀ।
ਪਤਾ ਲੱਗਦਾ ਵੀ ਬੰਦੇ ਨੇ ਕੋਈ ਮਿਹਨਤ ਕੀਤੀ ਹੈ, ਸਿੱਖਿਆ ਕੁਛ। ਸਾਨੂੰ ਦੁੱਖ ਤੇਰੇ ਇੰਜ ਸੱਜਣਾ ਜੀਂਦੇ ਜੀ ਨੇ ਮਾਰ ਗਏ, ਭੁੱਲ ਗਏ ਹਾਂ ਦੁਨੀਆਦਾਰੀ ਨੂੰ, ਇੰਜ ਖੁਦ ਨੂੰ ਵੀ ਜਸ ਹਾਰ ਗਏ। ਠੀਕ ਹੈ, ਮੰਜ਼ਿਲ ਤੇ ਜਾਣਾ ਕੋਈ ਅਜੀਬ ਗੱਲ ਨਹੀਂ ਹੈਗੀ, ਪਰ ਉੱਥੇ ਖੜਨਾ ਬਹੁਤ ਮੁਸ਼ਕਲ ਹੈ।
ਹਾਂਜੀ। ਜੀ।
ਅੱਜ ਕੱਲ ਤੇ ਬਹੁਤੇ ਬੰਦੇ ਵੇਖੋ ਇਦਾਂ ਹੀ ਹਿੱਟ ਹੋ ਜਾਂਦੇ, ਗਾਣਾ ਪਾਇਆ ਹਿੱਟ ਹੋ ਗਿਆ ਜੀ। ਉਹ ਗਾਣੇ ਗਾਉਂਦਾ ਜਿਹੜੇ ਆਪਾਂ ਆਪਣੀ ਭੈਣ ਕੋਲ ਬਹਿ ਕੇ ਗਾ ਸਕੀਏ, ਮਾਂ ਕੋਲ ਬਹਿ ਕੇ ਗਾ ਸਕੀਏ, ਪਰਿਵਾਰ 'ਚ ਮਤਲਬ ਪਰਿਵਾਰਕ ਗਾਣੇ।
ਅੱਛਾ।
ਮੈਂ ਘਰ 'ਚੋਂ ਬਹੁਤ ਜ਼ਿਆਦਾ ਮਤਲਬ ਗਰੀਬ ਸੀ, ਦੋ ਭਰਾ ਤਿੰਨ ਭੈਣਾਂ ਸੀ ਤੇ ਘਰ 'ਚ ਬੜੀ ਗਰੀਬੀ ਸੀ।
ਅੱਛਾ। ਅੱਛਾ।
ਨਫਾ ਤੇ ਕੀ ਨੁਕਸਾਨ ਹੁੰਦੇ, ਸਾਨੂੰ ਤਾਂ ਸਭ ਫਜ਼ੂਲ ਲੱਗੇ।
ਹਾਂ, ਕਿਉਂਕਿ ਉਸਤਾਦ ਬਿਨਾਂ ਗਤੀ ਨਹੀਂ।
ਹਾਂਜੀ, ਉਸਤਾਦ ਚੰਗਾ ਹੋਣਾ ਜ਼ਰੂਰੀ ਹੈ, ਕਿਉਂਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ ਜੀ।
ਹਾਂਜੀ।
ਪਰ ਜ਼ਿਆਦਾ ਮੈਂ ਗਾਇਆ ਸਰਦੂਲ ਸਿਕੰਦਰ ਜੀ ਨੂੰ ਬਹੁਤ ਗਾਇਆ ਮੈਂ, ਅੱਜ ਤੱਕ ਭੇਟਾਂ ਵੀ ਗਾ ਰਿਹਾ, ਉਹਨਾਂ ਦੇ ਗਾਣੇ ਵੀ ਬਹੁਤ ਗਾਏ ਆ, ਚੈਨਲ ਤੇ ਵੀ ਬਹੁਤ ਗਾਇਆ ਉਹਨਾਂ ਨੂੰ।
ਵਾਹ ਜੀ। ਅੱਛਾ। ਹਾਂਜੀ। ਹਾਂਜੀ।
ਤੇ ਸਰਦੂਲ ਜੀ ਬਹੁਤ ਵਧੀਆ ਗਾਉਂਦੇ ਸੀ ਔਰ ਅੱਛੇ ਇਨਸਾਨ ਵੀ ਸੀ ਔਰ ਸੁਰੀਲੇ ਬਹੁਤ ਸੀ।
ਜੀ ਜੀ।
ਮਿਹਨਤ ਦਾ ਫਲ ਮਿੱਠਾ ਹੁੰਦਾ, ਮਿਲਦਾ ਭਾਵੇਂ ਲੇਟ ਹੀ ਪਰ ਮਿੱਠਾ ਹੁੰਦਾ।
ਹਾਂਜੀ ਹਾਂਜੀ।